ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੋ ਸਕੂਲਾਂ ਦਾ ਉਦਘਾਟਨ ਕੀਤਾ। ਪਹਿਲਾਂ ਆਪਾਂ ਭੰਗਵੀਂ ਗਏ ਸੀ, ਹੁਣ ਆਪਾਂ ਇੱਥੇ ਲੋਪੋਕੇ ਇਸ ਟਾਈਮ। ਸੋ ਮੈਂ ਤੇ ਮਾਨ ਸਾਹਿਬ ਦਾ ਧੰਨਵਾਦ ਹੀ ਕਰ ਸਕਦਾ, ਪੰਜਾਬ ਸਰਕਾਰ ਦਾ, ਜਿੰਨਾ ਵੀ ਹੋ ਸਕੇ ਕਿ ਜਿਹੜਾ ਬਹੁਤ ਜ਼ਿਆਦਾ ਤੋਂ ਜ਼ਿਆਦਾ ਗਰੰਟਾਂ ਦੇ ਕੇ ਸਾਡਾ ਖਾਸ ਕਰਕੇ ਬਾਰਡਰ ਬੈਲਟ ਵੱਲ ਜਿਹੜਾ ਉਹਨਾਂ ਨੇ ਧਿਆਨ ਕੀਤਾ। ਹੁਣ ਅੱਜ ਇਸ ਟਾਈਮ ਲੋਪੋਕੇ ਆਪਾਂ ਉਦਘਾਟਨ ਕਰਕੇ ਹਟੇ, ਇੱਥੇ ਵੀ ਬਾਹਠ ਲੱਖ ਰੁਪਏ ਦੀ ਜਿਹੜਾ ਕਿ ਮਾਨ ਸਾਹਿਬ ਹੁਣਾਂ ਨੇ ਦਿੱਤਾ ਆ। ਸੋ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਔਰ ਉਹ ਸਕੂਲ ਦੇ ਅਧਿਆਪਕ ਸਾਹਿਬਾਨਾਂ ਦਾ, ਪ੍ਰਿੰਸੀਪਲ ਸਾਹਿਬਾਨਾਂ, ਜਿਹੜਾ ਕਿ ਬਹੁਤ ਇਮਾਨਦਾਰੀ ਦੇ ਨਾਲ ਜਿਹੜਾ ਕਿ ਉਹ ਪੈਸਾ ਆਪਣੇ ਸਕੂਲਾਂ ਦੇ ਵਿੱਚ ਲਗਵਾ ਰਹੇ ਔਰ ਬੱਚਿਆਂ ਨੂੰ ਜਿਹੜਾ ਕਿ ਉਤਸ਼ਾਹ ਕਰ ਰਹੇ ਆ। ਸੋ ਹੁਣ ਵੀ ਆਪਾਂ ਜਿਹੜਾ ਕਿ ਅ, ਬੱਚਿਆਂ ਦੇ ਨਾਲ ਵੀ ਆਪਾਂ ਮਿਲੇ ਔਰ ਕਾਫੀ ਸਕੂਲ ਦੀ ਜਿਹੜੀ ਨੁਹਾਰ ਹੈ ਤੁਸੀਂ ਦੇਖ ਸਕਦੇ ਜੋ ਪਹਿਲਾਂ ਵੀ ਵਧੀਆ ਸੀ, ਲੇਕਿਨ ਹੁਣ ਉਹ ਤੋਂ ਵੀ ਬਿਹਤਰ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਹੋਊਗੀ। ਇੱਕ ਸਕੂਲ ਕਲੋਨੀਆਂ ਦੇ ਵਿੱਚ ਸੀ ਲੋਪੋਕੇ ਦਾ, ਇੱਕ ਦਿਨ ਆਪਾਂ ਪਹਿਲਾਂ ਉਹਦਾ ਵੀ ਉਦਘਾਟਨ ਕੀਤਾ ਸੀ। ਸੋ ਇਹ ਕਿ ਛੋਟਾ ਹੋਵੇ, ਵੱਡਾ ਹੋਵੇ ਸਕੂਲ, ਜਿਸ ਦੇ ਨਾਲ ਵੀ ਫੰਡ ਚਾਹੀਦਾ ਜਿਹੜਾ ਕਿ ਮਾਨ ਸਾਹਿਬ ਪ੍ਰੋਵਾਈਡ ਕਰਵਾ ਰਹੇ ਨੇ। ਗੂਗਲ ਸ਼ੀਟਾਂ ਕੀ ਫੇਰ ਜਿਹੜੀਆਂ ਕਿ ਆਪਣੇ ਸਕੂਲਾਂ ਦੇ ਵਿੱਚ ਆ ਗਈਆਂ ਨੇ ਵੀ ਕਿਸੇ ਵੀ ਕਿਸੇ ਚੀਜ਼ ਦੀ ਲੋੜ ਹੈ, ਚਾਰ ਦੀਵਾਰੀ ਦੀ ਜਾਂ ਕਿਸੇ ਬਾਥਰੂਮ ਦੀ ਜਾਂ ਬਿਲਡਿੰਗ ਦੀ, ਕਿਸੇ ਵੀ ਚੀਜ਼ ਦੀ ਕੋਈ ਲੋੜ ਆ, ਮਾਨ ਸਾਹਿਬ ਕਹਿੰਦੇ ਕਿ ਗੂਗਲ ਸ਼ੀਟ ਤੇ ਭਰ ਕੇ ਸਾਨੂੰ ਫੇਰ ਭੇਜੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੀਆਂ ਫੇਰ ਸਕੂਲਾਂ ਨੂੰ ਜਿਹੜੀਆਂ ਕਿ ਉਹ ਗ੍ਰਾਂਟਾਂ ਦਿੱਤੀਆਂ ਜਾਣਗੀਆਂ ਜੀ। ਧੰਨਵਾਦ ਜੀ।
ਜੀ ਕੀ ਫਤਿਹ। ਅੱਜ ਮਿਤੀ ਤੇਈ ਮਈ ਦੋ ਹਜ਼ਾਰ ਪੰਜੀ ਨੂੰ ਸਰਕਾਰੀ ਐਲੀਮੈਂਟਰੀ ਸਕੂਲ ਭੰਗਵਾਂ, ਬਲਾਕ ਚੋਗਾਵਾਂ ਵਨ, ਅੰਮ੍ਰਿਤਸਰ ਵਿਖੇ ਸਾਡੇ ਹਲਕੇ ਦੇ ਚੇਅਰਮੈਨ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਮਿਆਦੀਆਂ, ਹਲਕਾ ਇੰਚਾਰਜ ਰਾਜਾ ਸਾਂਸੀ, ਉਹਨਾਂ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਭੰਗਵਾਂ ਵਿਖੇ ਆ ਕੇ ਨਵੇਂ ਬਣੇ ਕਮਰੇ ਦਾ ਉਦਘਾਟਨ ਕੀਤਾ ਗਿਆ ਅਤੇ ਇਹ ਕਮਰਾ ਜਿਹੜਾ ਵਾ ਆਧੁਨਿਕ ਤਕਨੀਕਾਂ ਨਾਲ ਲੈਸ ਆ ਅਤੇ ਇਹ ਜਿਹੜਾ ਕਮਰਾ ਆ ਇਹ ਬੱਚਿਆਂ ਨੂੰ ਸਮਰਪਿਤ ਕੀਤਾ ਗਿਆ।